ਹੁਣ ਸਾਰਿਆਂ ਨੂੰ ਲੋਕੀ ਕਹਿਣ ਲੱਗੇ ਮਾਨ ਸਾਹਿਬ ਤੇਰਾਂ ਜ਼ੀਰੋ, ਮੰਨ ਲਓ ਹੁਣ ਤੇਰਾਂ ਨਹੀਂ ਤੇਰਾਂ ਜ਼ੀਰੋ ਕਹਿਣ।
ਸਾਬਕਾ ਕੈਬਨਿਟ ਮੰਤਰੀ ਅਤੇ ਵਿਧਾਨ ਸਭਾ ਹਲਕਾ ਫਗਵਾੜਾ ਦੇ ਕਨਵੀਨਰ vijay sampla ਦੀ ਅਗਵਾਈ ਹੇਠ ਫਗਵਾੜਾ ਦੇ ਸਥਾਨਕ ਹੋਟਲ ਵਿੱਚ ਬੂਥ ਸੰਮੇਲਨ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਬਕਾ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਅਟਵਾਲ, ਜ਼ਿਲ੍ਹਾ ਕਪੂਰਥਲਾ ਦੇ ਪ੍ਰਧਾਨ ਰਣਜੀਤ ਸਿੰਘ ਖੋਜੇਵਾਲ, ਸਕੱਤਰ ਪੰਜਾਬ ਸੂਰਜ ਭਾਰਦਵਾਜ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਆਗੂ, ਵਰਕਰ, ਸਾਬਕਾ ਕੌਂਸਲਰ, ਮੰਡਲ ਪ੍ਰਧਾਨਾਂ ਨੇ ਸ਼ਿਰਕਤ ਕੀਤੀ। ਇਸ ਮੌਕੇ vijay sampla ਨੇ ਸੰਬੋਧਨ ਕਰਦਿਆਂ ਕਿਹਾ ਕਿ ਪ੍ਰਧਾਨ ਮੰਤਰੀ ਵੱਲੋਂ ਚਾਰ ਸੌ ਪਾਰ ਦਾ ਜੋ ਨਾਅਰਾ ਦਿੱਤਾ ਗਿਆ ਹੈ, ਪੂਰੇ ਦੇਸ਼ ਦੇ ਲੋਕ ਉਸ ਨਾਅਰੇ ਦਾ ਸਮਰਥਨ ਕਰਦੇ ਹੋਏ ਅਬ ਕੀ ਬਾਰ ਚਾਰ ਸੌ ਤੋਂ ਪਾਰ ਹੀ ਹੋਵੇਗਾ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਤੰਜ ਕੱਸਦਿਆਂ vijay sampla ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਹਵਾ ਪੂਰੀ ਤਰ੍ਹਾਂ ਨਿਕਲ ਚੁੱਕੀ ਹੈ। ਲੋਕ ਹੁਣ ਭਾਸ਼ਣਾਂ ਵਿੱਚ ਸਿਰਫ ਮਨੋਰੰਜਨ ਕਰਨ ਲਈ ਹੀ ਜਾਂਦੇ ਹਨ, ਉਹ ਵੀ ਹੁਣ ਅੱਕ ਚੁੱਕੇ ਹਨ, ਜਿਸ ਦਾ ਤਾਜ਼ਾ ਨਤੀਜਾ ਫਗਵਾੜਾ ਵਿੱਚ ਹੋਈ ਆਮ ਆਦਮੀ ਪਾਰਟੀ ਦੀ ਰੈਲੀ ਵਿੱਚ ਦੇਖਿਆ ਗਿਆ, ਜਿੱਥੇ ਲਗਭਗ ਬਾਹਰ ਪਈਆਂ ਸਾਰੀਆਂ ਕੁਰਸੀਆਂ ਖਾਲੀ ਸਨ ਅਤੇ ਮੰਤਰੀ ਸਾਹਿਬ ਚੋਰ ਦਰਵਾਜ਼ੇ ਥਾਣੀ ਆ ਕੇ ਆਪ ਲੀਡਰਾਂ ਨੂੰ ਸੰਬੋਧਨ ਕਰਕੇ ਵਾਪਸ ਮੁੜ ਗਏ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਲਗਾਤਾਰ ਤੀਜੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕ ਰਹੇ ਹਨ, ਜਿਸ ਨੂੰ ਨਾ ਕੋਈ ਵੀ ਰੋਕ ਨਹੀਂ ਸਕਦਾ। ਕੋਈ ਇਸ ਮੌਕੇ ਜ਼ਿਲ੍ਹਾ ਕੋਆਰਡੀਨੇਟਰ ਰਜਨੀ ਬਾਲਾ, ਸਾਬਕਾ ਕੌਂਸਲਰ ਚੰਦਾ ਮਿਸ਼ਰਾ, ਆਸੂ ਸਾਂਪਲਾ, ਪ੍ਰਮੋਦ ਮਿਸ਼ਰਾ, ਭਾਜਪਾ ਯੁਵਾ ਮੋਰਚਾ ਜ਼ਿਲ੍ਹਾ ਜਨਰਲ ਸਕੱਤਰ ਲੋਕੇਸ਼ ਬਾਲੀ, ਪ੍ਰਦੀਪ ਅਹੂਜਾ, ਵਿੱਕੀ ਸੂਦ, ਵੀਰ ਸਿੰਘ ਰਾਣਾ, ਹੈਪੀ ਬਰੋਕਰ, ਬਸੰਤ ਕੁਮਾਰ ਸਮੇਤ ਵੱਡੀ ਗਿਣਤੀ ਵਿੱਚ ਭਾਜਪਾ ਦੇ ਆਗੂ, ਵਰਕਰ ਤੇ ਲੀਡਰ ਹਾਜ਼ਰ ਸਨ। ਦੇਖੋ ਪੂਰੀ ਖਬਰ। ਹਾਂਜੀ ਸਰ।
ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਕਪੂਰਥਲਾ ਦੇ ਅਧੀਨ ਆਉਂਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਵਿਧਾਨ ਸਭਾ ਹਲਕਾ ਫਗਵਾੜਾ ਵਿਖੇ ਬੂਥ ਸੰਮੇਲਨ ਕਰਾਇਆ ਗਿਆ। ਸਾਡੇ ਸੂਬੇ ਦੇ ਬੀਜੇਪੀ ਦੇ ਮਾਨਯੋਗ ਪ੍ਰਧਾਨ ਸਾਹਿਬ ਸ਼੍ਰੀ ਸੁਨੀਲ ਜਾਖੜ ਜੀ ਅਤੇ ਸਮੁੱਚੀ ਲੀਡਰਸ਼ਿਪ ਵੱਲੋਂ ਜੋ ਸਾਨੂੰ ਆਦੇਸ਼ ਹੋਇਆ ਸੀ, ਉਸ ਦੇ ਮੁਤਾਬਕ ਇਸ ਵਿਧਾਨ ਸਭਾ ਦੇ ਕਨਵੀਨਰ ਸ਼੍ਰੀ vijay sampla ਜੀ ਵੱਲੋਂ ਅਤੇ ਇੱਥੇ ਦੇ ਮੰਡਲ ਪ੍ਰਧਾਨ ਸਾਹਿਬਾਨ, ਇੱਥੇ ਦੇ ਜਿਹੜੇ ਮੌਜੂਦਾ ਐਮਪੀ ਸਾਹਿਬਾਨ ਸੋਮ ਪ੍ਰਕਾਸ਼ ਜੀ ਦੀ ਸਾਰੀ ਟੀਮ ਵੱਲੋਂ ਅੱਜ ਇੱਥੇ ਬੂਥ ਸੰਮੇਲਨ ਕਰਵਾਇਆ ਗਿਆ, ਜਿਸ ਦੇ ਵਿੱਚ ਵਰਕਰਾਂ ਵਿੱਚ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲਿਆ। ਅਤੇ ਮੈਂ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ ਭਾਰਤ ਦੇ ਸਾਬਕਾ ਸਪੀਕਰ ਸ਼੍ਰੀ ਚਰਨਜੀਤ ਸਿੰਘ ਅਟਵਾਲ ਜੀ, ਜਿਹੜੇ ਕਿ ਇੱਥੇ ਪਹੁੰਚੇ, ਉਹਨਾਂ ਦਾ ਧੰਨਵਾਦ ਵੀ ਕਰਦਾ, ਜੀ ਆਇਆਂ ਵੀ ਆਖਦਾ ਕਿ ਉਹਨਾਂ ਨੇ ਸਾਡੇ ਵਰਕਰ ਸਾਹਿਬਾਨ ਨੂੰ ਆਪਣਾ ਮਾਰਗਦਰਸ਼ਨ ਦਿੱਤਾ।
ਜਿਹੜਾ ਕਿ ਬੂਥ ਸੰਮੇਲਨ ਅੱਜ ਕੀਤਾ ਗਿਆ ਹੈ, ਭਾਜਪਾ ਦੀ ਹਮੇਸ਼ਾ ਰੀੜ੍ਹ ਦੀ ਹੱਡੀ ਰਿਹਾ ਹੈ ਵਰਕਰ, ਤੇ ਅੱਜ ਵਰਕਰ ਨੂੰ ਤੁਸੀਂ ਇਹ ਪ੍ਰੋਤਸਾਹਨ ਜਿਹੜਾ ਦਿੱਤਾ ਹੈ, ਪਹਿਲਾਂ ਇੰਨਾ ਨਹੀਂ ਕਦੇ ਵੀ ਕੀਤਾ ਜਾ ਰਿਹਾ ਸੀ ਵਰਕਰ ਨੂੰ।
ਦੇਖੋ ਜੀ, ਸਾਡੇ ਸੂਬੇ ਦੇ ਸੰਗਠਨ ਮੰਤਰੀ ਸ਼੍ਰੀ ਨਿਵਾਸਲੂ ਜੀ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਔਰ ਉਹਨਾਂ ਨੂੰ ਇੱਕੋ ਹੀ ਕੋਸ਼ਿਸ਼ ਆ ਕਿ ਹਰ ਇੱਕ ਮੰਡਲ ਦੇ ਵਿੱਚ ਜਿਹੜੇ ਆ ਬੂਥ ਬਣਾਏ ਜਾਣ, ਭਾਵੇਂ ਉਹ ਚਾਲੀ ਪੰਤਾਲੀ ਬੂਥ ਆ, ਭਾਵੇਂ ਉਹ ਵੱਧ ਆ ਜਾਂ ਘੱਟ ਆ। ਔਰ ਬੂਥਾਂ ਤੱਕ ਜਿਹੜੀ ਪਹਿਲ ਆ ਉਹ ਭਾਰਤੀ ਜਨਤਾ ਪਾਰਟੀ ਜਿੱਦਣ ਪੂਰੀ ਕੰਪਲੀਟ ਕਰ ਗਈ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਆਉਣ ਨੂੰ ਕੋਈ ਰੋਕ ਨਹੀਂ ਸਕਦਾ।
ਆਪਾਂ ਹੁਣ ਲੋਕ ਸਭਾ ਚੋਣਾਂ 'ਚ ਕਹਿ ਰਹੇ ਆ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਉਹ ਕਬਜ਼ਾ ਕਰੇਗੀ। ਭਾਜਪਾ ਆਪਣੇ ਆਪ ਨੂੰ ਕਿੱਥੇ ਦੇਖਦੀ ਹੈ?
ਬੀਜੇਪੀ ਦਾ ਜਿਹੜਾ ਕੇਡਰ ਆ, ਉਹ ਡੇ ਬਾਈ ਡੇ ਜਿਹੜਾ ਉਹ ਵੱਧ ਰਿਹਾ ਆ, ਕਾਫਲਾ ਬਹੁਤ ਵੱਡਾ ਹੋ ਰਿਹਾ ਆ। ਤੁਸੀਂ ਦੇਖਿਆ ਕਿ ਲੋਕਾਂ ਦੇ ਕੋਲ ਲੋਕਾਂ ਨੇ ਅਕਾਲੀ ਵੀ ਦੇਖ ਲਿਆ, ਕਾਂਗਰਸ ਵੀ ਦੇਖ ਲਈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਦੇਖ ਲਈ, ਕਿਉਂਕਿ ਆਦਮੀ ਸਰਕਾਰ ਜਿਹੜੀ ਆਮ ਆਦਮੀ ਦੇ ਝੂਠ ਬੋਲਣ ਦੇ ਬੜੇ ਮਾਹਰ ਆ। ਔਰ ਮੈਂ ਸਮਝਦਾ ਕਿ ਬੀਜੇਪੀ ਜਿਹੜੀ ਆ ਹਮੇਸ਼ਾ ਜਿੱਤ ਪ੍ਰਾਪਤ ਹੋਊਗੀ ਪੰਜਾਬ ਦੇ ਵਿੱਚ, ਆਉਣ ਵਾਲਾ ਸਮਾਂ ਜਿਹੜਾ ਬੀਜੇਪੀ ਦਾ ਹੋਊ।
ਜਿਹੜਾ ਹੁਣ ਪਹਿਲਾਂ ਤਾਂ ਆਪਾਂ ਅਕਾਲੀ ਦਲ ਨਾਲ ਮਿਲ ਕੇ ਲੜਦੇ ਸੀ, ਇਸ ਵਾਰ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਵੱਖਰੇ ਲੜ ਰਹੇ ਆ, ਇਹਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਅਕਾਲੀ ਦਲ ਦਾ ਸਾਡਾ ਜਦੋਂ ਗੱਠਜੋੜ ਸੀਗਾ, ਅਸੀਂ ਇੱਕ ਸੀਮਤ ਸੀਗੇ, ਤੇਈ ਸੀਟਾਂ ਤੱਕ ਸੀਮਤ ਸੀਗੇ। ਅੱਜ ਅਸੀਂ ਇੱਕ ਸੌ ਸਤਾਰਾਂ ਸੀਟਾਂ ਦੇ ਉੱਪਰ ਆਪਣੀ ਜਿਹੜੀ ਆ ਪੈਂਠ ਹੈ ਜਿਹੜੀ ਉਹ ਪਕੜਿਆ ਬਣਾਉਣ ਜਾ ਰਹੇ ਹਾਂ।
ਸਰ, ਜਿੱਦਾਂ ਹੁਣ ਕਿ ਲੋਕ ਸਭਾ ਚੋਣਾਂ ਚੱਲ ਰਹੀਆਂ, ਇਹਦੇ ਵਿੱਚ ਕਦੋਂ ਤੱਕ ਭਾਜਪਾ ਦਾ ਉਮੀਦਵਾਰ ਐਲਾਨ ਹੋ ਸਕਦਾ ਹੁਸ਼ਿਆਰਪੁਰ ਵਾਲੀ ਸੀਟ ਦਾ?
ਭਾਰਤੀ ਜਨਤਾ ਪਾਰਟੀ ਉਮੀਦਵਾਰਾਂ ਦੇ ਉੱਪਰ ਬਹੁਤ ਗੈਰ ਗੰਭੀਰਤਾ ਨਾਲ ਵਿਚਾਰ ਕਰ ਰਹੀ ਆ ਔਰ ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਮੈਨੂੰ ਲੱਗਦਾ ਕਿ ਇਹਦੀਆਂ ਜਿਹੜੀ ਬਾਕੀ ਦੀਆਂ ਸੀਟਾਂ ਜਿਹੜੀਆਂ ਉਹ ਅਨਾਉਂਸ ਹੋ ਜਾਣਗੀਆਂ ਅਤੇ ਜਿਹੜੀ ਭਾਰਤੀ ਜਨਤਾ ਪਾਰਟੀ ਆ ਤੇਰਾਂ ਤੇਰਾਂ ਸੀਟਾਂ ਦੇ ਉੱਪਰ ਇਲੈਕਸ਼ਨ ਲੜ ਕੇ ਇੱਕ ਨਵਾਂ ਇਤਿਹਾਸ ਸਿਰਜੂਗੀ ਅਤੇ ਵੱਧ ਤੋਂ ਵੱਧ ਸੀਟਾਂ ਜਿਹੜੀਆਂ ਅਸੀਂ ਨਰਿੰਦਰ ਮੋਦੀ ਦੀ ਝੋਲੀ ਵਿੱਚ ਪਾ ਕੇ ਵੀ ਬੀਜੇਪੀ ਨੂੰ ਜਿੱਤ ਪ੍ਰਾਪਤ ਕਰਾਵਾਂਗੇ।
ਹਾਂਜੀ ਸਾਂਪਲਾ ਜੀ, ਅੱਜ ਜਿਹੜਾ ਬੂਥ ਮਿਲਣੀ ਸਮਾਗਮ ਕਰਾਇਆ ਗਿਆ ਭਾਜਪਾ ਵੱਲੋਂ, ਇਹਦੇ ਬਾਰੇ ਜਾਣਕਾਰੀ।
ਅੱਜ ਜਿਹੜਾ ਬੂਥ ਸੰਮੇਲਨ ਫਗਵਾੜਾ ਵਿਧਾਨ ਸਭਾ ਦਾ, ਜਿਹਦਾ ਕਿ ਮੈਨੂੰ ਕਨਵੀਨਰ ਥਾਪਿਆ ਗਿਆ ਹੈ, ਉਹਦਾ ਅੱਜ ਬੂਥ ਸੰਮੇਲਨ ਸੀ। ਔਰ ਇਹ ਬੂਥ ਸੰਮੇਲਨ ਜਾ ਕੇ ਜਿਹੜੇ ਵਰਕਰ ਹੈ ਉਹ ਬੂਥ ਤੇ ਜਾ ਕੇ ਆਪਣੀ ਕਾਰ ਜਿਹੜਾ ਕਾਰਵਾਈ ਕਰਨ ਔਰ ਲੋਕਾਂ ਨੂੰ ਵੱਧ ਤੋਂ ਵੱਧ ਮੋਦੀ ਜੀ ਦੀਆਂ ਯੋਜਨਾਵਾਂ ਦੇ ਨਾਲ ਦੱਸਦੇ ਹੋਏ ਉਹਨਾਂ ਨੂੰ ਜੋੜਨ। ਔਰ ਕਿਉਂਕਿ ਭਾਜਪਾ ਦਾ ਮੰਨਣਾ ਹੈ, ਸਾਡਾ ਮੰਨਣਾ ਹੈ ਕਿ ਬਈ ਜਿਹੜਾ ਜਦੋਂ ਅਸੀਂ ਬੂਥ ਜਿੱਤਦੇ ਹਾਂ ਤਾਂ ਹੀ ਅਸੀਂ ਇਲੈਕਸ਼ਨ ਜਿੱਤਦੇ ਹਾਂ। ਭਾਵ ਸਾਡੀ ਜਿਹੜੀ ਚੁਣਾਵ ਦੀ ਅਗਰ ਕੋਈ ਲੜਾਈ ਹੁੰਦੀ ਹੈ ਤਾਂ ਚੁਣਾਵ ਜਿਹੜਾ ਆ ਉਹ ਬੂਥ ਤੇ ਹੀ ਜਿੱਤ ਹਾਰ ਹੁੰਦੀ ਹੈ। ਇਸ ਕਰਕੇ ਸਾਰੇ ਬੂਥ ਦੇ ਕਾਰਜਕਰਤਾ ਜਿਹੜੇ ਲੈਵਲ ਦੇ ਕਾਰਜਕਰਤਾ ਨੂੰ ਅੱਜ ਬੁਲਾਇਆ ਸੀ ਔਰ ਉਹਨਾਂ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਆਉਣ ਵਾਲੀਆਂ ਜਿਹੜੀਆਂ ਚੁਣਾਵ ਜਿਹੜੇ ਇੱਕ ਜੂਨ ਨੂੰ ਪੰਜਾਬ ਜਿਹੜੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਆਖਰੀ ਚਰਨ ਦੇ ਵਿੱਚ ਹੋਣ ਜਾ ਰਹੇ ਨੇ, ਉਹਦੇ 'ਚ ਸਾਰੇ ਲਗਨ ਨਾਲ ਲੱਗ ਕੇ ਮੋਦੀ ਜੀ ਦੀਆਂ ਯੋਜਨਾਵਾਂ ਘਰ ਘਰ ਪਹੁੰਚਾਉਂਦੇ ਹੋਏ, ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਨਾਲ ਜੋੜਦੇ ਹੋਏ ਵੱਡੀ ਗਿਣਤੀ ਦੇ ਵਿੱਚ ਇੱਥੋਂ ਜਿੱਤ ਪ੍ਰਾਪਤ ਹੋਵੇ, ਇਸ ਆਸ ਦੇ ਨਾਲ ਅੱਜ ਦਾ ਜਿਹੜਾ ਬੂਥ ਸੰਮੇਲਨ ਕੀਤਾ ਗਿਆ ਸੀ।
ਆਮ ਆਦਮੀ ਪਾਰਟੀ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਕਿ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਉਹ ਕਬਜ਼ਾ ਕਰੇਗੀ ਤੇ ਜਿੱਤ ਹਾਸਲ ਕਰੇਗੀ, ਤੇ ਭਾਜਪਾ ਇਹ ਕਿਸ ਕਿਸ ਤਰ੍ਹਾਂ ਦੇਖ ਰਹੇ ਹੈ?
ਉਹ ਤਾਂ ਉਹ ਤਾਂ ਕਹਿੰਦੇ ਨਾ ਕਿ ਮਾਨ ਸਾਹਿਬ ਨੇ ਕਿਹਾ ਕਿ ਤੇ ਹੁਣ ਸਾਰਿਆਂ ਨੂੰ ਲੋਕੀ ਕਹਿਣ ਲੱਗੇ ਮਾਨ ਸਾਹਿਬ ਤੇਰਾਂ ਜ਼ੀਰੋ, ਮੰਨ ਲਓ ਹੁਣ ਤੇਰਾਂ ਨਹੀਂ ਤੇਰਾਂ ਜ਼ੀਰੋ ਕਹਿਣ ਲੱਗ ਪਏ, ਕਿਉਂਕਿ ਕੱਲ੍ਹ ਹੀ ਤੁਸੀਂ ਦੇਖਿਆ ਫਗਵਾੜਾ ਦੇ ਵਿੱਚ ਸੱਤ ਲੋਕ ਸਭਾਵਾਂ ਦਾ ਉਹਨਾਂ ਦੇ ਵਲੰਟੀਅਰਸ ਦਾ ਇੱਥੇ ਸੰਮੇਲਨ ਸੀ ਤਾਂ ਗਿਣਤੀ ਨਾਲ ਢਾਈ ਤਿੰਨ ਸੌ ਵਿਅਕਤੀ ਉੱਥੇ ਜਿਹੜਾ ਪਹੁੰਚ ਸਕਿਆ।
ਬਾਹਰ ਸਾਰੀਆਂ ਕੁਰਸੀਆਂ ਖਾਲੀ ਰਹੀਆਂ। ਇਹਦੇ ਤੋਂ ਪਤਾ ਲੱਗ ਗਿਆ ਕਿ ਸੱਤ ਲੋਕ ਸਭਾ ਉਹਦੇ ਨਾਲੋਂ ਵੱਡਾ ਸਾਡੇ ਇੱਕ ਫਗਵਾੜੇ ਦੇ ਵਿਧਾਨ ਸਭਾ ਦੇ ਵਲੰਟੀਅਰ ਜਿਹੜੇ ਸੀ, ਕਿਉਂਕਿ ਬੂਥ ਦੇ ਉੱਤੇ ਵਲੰਟੀਅਰ ਹੀ ਕੰਮ ਕਰ ਰਿਹਾ, ਉਦੋਂ ਜ਼ਿਆਦਾ ਜਿਹੜੀ ਵੱਡੀ ਗਿਣਤੀ ਸਾਡੇ ਇੱਥੇ ਦੇ ਲੋਕ ਬੈਠੇ ਸੀ। ਭਾਵ ਹੁਣ ਲੋਕ ਉਹਨਾਂ ਨੂੰ ਮੂੰਹ ਨਹੀਂ ਲਾ ਰਹੇ। ਇਹ ਕੱਲ੍ਹ ਦੇ ਤੁਸੀਂ ਇੱਥੇ ਫਗਵਾੜੇ ਦੇ ਵਿੱਚ ਹੋਏ ਉਹਨਾਂ ਦੇ ਕਾਰਜਕ੍ਰਮ ਤੋਂ ਅੰਦਾਜ਼ਾ ਲਾ ਸਕਦੇ ਹੋ। ਹੁਣ ਇਹ ਕਹਿ ਸਕਦੇ ਮਾਨ ਸਾਹਿਬ ਤੇਰਾ ਜੀਰੋ।
ਸ਼੍ਰੋਮਣੀ ਅਕਾਲੀ ਦਲ ਤੋਂ ਟੁੱਟ ਕੇ ਪਹਿਲੀ ਵਾਰ ਆਪਾਂ ਇਸ ਟਾਈਮ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਦੇ ਵਿੱਚ ਇਕੱਲੇ ਲੜ ਰਹੀ ਹੈ ਭਾਜਪਾ। ਕਿਸ ਤਰ੍ਹਾਂ ਦੇਖ ਰਹੇ ਹੋਗੇ, ਕਿੱਦਾਂ ਦੀ?
ਕਾਰਜਕਰਤਾਵਾਂ ਦੇ ਵਿੱਚ ਪਹਿਲਾਂ ਨਾਲੋਂ ਕਈ ਗੁਣਾ ਉਤਸ਼ਾਹ ਆ, ਕਿਉਂਕਿ ਬਹੁਤ ਸਾਰੀਆਂ ਜਗ੍ਹਾ ਦੇ ਉੱਤੇ ਕਾਰਜਕਰਤਾ ਇਹ ਕਹਿ ਰਹੇ ਕਿ ਅਸੀਂ ਪਹਿਲੀ ਵਾਰ ਅਸੀਂ ਭਾਜਪਾ ਦੇ ਸਿੰਬਲ ਦਾ ਬਟਨ ਦੱਬਣਾ ਹੈ, ਕਿਉਂਕਿ ਉਹ ਕਦੀ ਐਸੀਆਂ ਵੀ ਜਗ੍ਹਾਵਾਂ ਸੀ ਜਿੱਥੇ ਕਦੀ ਉਹਨਾਂ ਨੂੰ ਨਾ ਐਮ ਐਲ ਏ ਵੇਲੇ, ਨਾ ਐਮ ਪੀ ਵੇਲੇ ਕਦੀ ਭਾਜਪਾ ਦਾ ਸਿੰਬਲ ਦੇ ਉੱਤੇ ਜਾਂ ਐਮ ਸੀ ਵੇਲੇ ਵੀ ਕਦੀ ਬਟਨ ਦੱਬਣ ਦਾ ਸੁਭਾਗ ਨਹੀਂ ਸੀ ਪ੍ਰਾਪਤ ਹੋਇਆ। ਹੁਣ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਚੁਣਾਵ ਲੜ ਰਹੀ ਹੈ ਔਰ ਕਾਰਜਕਰਤਾ ਦੇ ਵਿੱਚ ਉਤਸ਼ਾਹ ਆ, ਔਰ ਉਸ ਉਤਸ਼ਾਹ ਨੂੰ ਦੇਖਦੇ ਆ ਦੇਖਦੇ ਹੋ ਤੁਸੀਂ ਹਰ ਦੇਖਦੇ ਹੋ ਹਰ ਰੋਜ਼ ਕੋਈ ਨਾ ਕੋਈ ਨਵੇਂ ਨਵੇਂ ਜਿਹੜੇ ਚਿਹਰੇ ਸਾਡੀ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਰਹੇ ਨੇ।
ਕਦੋਂ ਤੱਕ ਉਮੀਦ ਜਤਾਈ ਜਾ ਸਕਦੀ ਹੈ? ਕਿਉਂਕਿ ਹੁਸ਼ਿਆਰਪੁਰ ਸੀਟ ਹਮੇਸ਼ਾ ਅੱਗੇ ਪਿੱਛੇ ਕਾਫੀ ਵਾਰ ਲੇਟ ਵੀ ਹੋ ਜਾਂਦੀ ਹੈ। ਇਸ ਵਾਰ ਕਦੋਂ ਤੱਕ ਆਪਾਂ ਉਮੀਦ ਲਾ ਸਕਦੇ ਕਿ ਉਮੀਦਵਾਰ ਐਲਾਨ ਦਿੱਤਾ ਜਾਵੇਗਾ ਹਾਈ ਕਮਾਂਡ ਵੱਲੋਂ?
ਇਹ ਕੰਮ ਤਾਂ ਵੈਸੇ ਜਲੰਧਰ ਹਾਈ ਜਿਹੜਾ ਸਾਡਾ ਨਹੀਂ ਆ, ਹਾਈ ਕਮਾਂਡ ਦਾ ਆ, ਕੇਂਦਰੀ ਹਾਈ ਕਮਾਂਡ ਦਾ ਆ, ਔਰ ਹਾਈ ਕਮਾਂਡ ਕਦੋਂ ਕਰੇਗੀ ਇਹਦਾ ਤਾਂ ਉਹਨਾਂ ਨੂੰ ਪਤਾ ਹੋਵੇਗਾ, ਪਰ ਜਿੱਥੇ ਤੱਕ ਆਲੇ ਦੁਆਲੇ ਜਿਹੜੀਆਂ ਖਬਰਾਂ ਮਿਲ ਰਹੀਆਂ, ਜਲਦ ਹੀ ਉਹ ਜਿਹੜੀਆਂ ਇਹ ਸਾਰੀਆਂ ਬਾਕੀ ਰਹਿੰਦੀਆਂ ਸੀਟਾਂ ਜਿਹੜੀਆਂ ਉਹ ਡਿਕਲੇਅਰ ਕਰਨ ਜਾ ਰਹੇ।
ਠੀਕ ਹੈ।
ਅੱਜ ਫਗਵਾੜੇ ਵਿਖੇ ਬੂਥ ਸੰਮੇਲਨ ਕਰਾਇਆ ਗਿਆ, ਜਿਸ ਵਿੱਚ ਭਾਰਤੀ ਜਨਤਾ ਯੁਵਾ ਮੋਰਚਾ ਵੱਲੋਂ ਭਾਰਤੀ ਜਨਤਾ ਪਾਰਟੀ ਨੂੰ ਪੂਰਾ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਭਾਰਤੀ ਜਨਤਾ ਯੁਵਾ ਮੋਰਚਾ ਦਿਲ ਖੋਲ੍ਹ ਕੇ ਦਿਨ ਰਾਤ ਮਿਹਨਤ ਕਰਕੇ ਭਾਜਪਾ ਨੂੰ ਬੜੀ ਲੰਬੀ ਲੀਡ ਲੈ ਕੇ ਦੇਵੇਗੀ ਤੇ ਬੜੀ ਤਕੜੀ ਜਿੱਤ ਮੋਦੀ ਸਾਹਿਬ ਦੀ ਹੁਸ਼ਿਆਰਪੁਰ ਦੀ ਸੀਟ ਝੋਲੀ ਪਾਵੇਗੀ।
ਤੇ ਜਿੱਦਾਂ ਕਿ ਹੁਣ ਚੋਣਾਂ ਹੋਣ ਜਾ ਰਹੀਆਂ ਹੈ, ਇਹ ਲੋਕ ਸਭਾ ਜਿਹੜੀ ਉਮੀਦਵਾਰ ਹੈ ਇੱਥੋਂ ਐਲਾਨਿਆ ਜਾ ਰਿਹਾ ਹੈ ਭਾਜਪਾ ਵੱਲੋਂ, ਤੇ ਯੁਵਾ ਮੋਰਚਾ ਦਾ ਕਿਹੋ ਜਿਹਾ ਰੋਲ ਹੋਵੇਗਾ?
ਯੁਵਾ ਮੋਰਚਾ ਦਾ ਅਹਿਮ ਰੋਲ ਹੋਵੇਗਾ। ਉਮੀਦਵਾਰ ਕੋਈ ਵੀ ਹੋਵੇ, ਅਸੀਂ ਪਾਰਟੀ ਦਾ ਪ੍ਰਚਾਰ ਪੂਰਾ ਦਿਲੋਂ ਕਰਾਂਗੇ ਤੇ ਪੂਰਾ ਜ਼ੋਰ ਸ਼ੋਰ ਨਾਲ ਯੁਵਾ ਮੋਰਚਾ ਕਰੇਗਾ।
ਕਿਉਂਕਿ ਨੌਜਵਾਨ ਫਗਵਾੜਾ ਵਿੱਚ ਜਿਹੜਾ ਅੱਜ ਬੂਥ ਸੰਮੇਲਨ ਹੋਇਆ, ਤੁਸੀਂ ਵੀ ਉਹਦੇ ਵਿੱਚ ਸ਼ਿਰਕਤ ਕੀਤੀ ਹੈ, ਕੀ ਕਹਿਣਾ ਚਾਹੋਗੇ ਅੱਜ ਫਗਵਾੜੇ ਵਿੱਚ ਵਰਕਰਾਂ ਦਾ ਉਤਸ਼ਾਹ ਦੇਖ ਕੇ?
ਮੈਂ ਸਮਝਦਾ ਕਿ ਅਹ, ਫਗਵਾੜੇ ਦੇ ਵਰਕਰਾਂ 'ਚ ਇਸ ਵਾਰੀ ਇਸ ਇਲੈਕਸ਼ਨ ਵਿੱਚ ਬਹੁਤ ਵਧੀਆ ਉਤਸ਼ਾਹ ਹੈ। ਮੈਨੂੰ ਆਪਣੀ ਵਾਰੀ ਦਾ ਯਾਦ ਹੈ ਕਿ ਮੈਂ ਇੱਥੋਂ ਇਲੈਕਸ਼ਨ ਦੋ ਵਾਰ ਲੜਿਆ। ਇੱਕ ਵਾਰ ਅਠਾਰਾਂ ਉੱਨੀ ਸੌ ਉਨਾਨਵੇਂ ਵਿੱਚ ਲੜਿਆ, ਇੱਕ ਦੋ ਵਾਰ ਚਾਰ ਹਜ਼ਾਰ 'ਚ ਲੜਿਆ। ਔਰ ਇਸ ਫਗਵਾੜਾ ਹਲਕੇ ਦੇ ਲੋਕਾਂ ਨੇ, ਇਹਦੇ ਚਾਰ ਪੰਜ ਹਲਕੇ ਉਸ ਵੇਲੇ ਫਿਲੌਰ 'ਚ ਪੈਂਦੇ ਸਨ, ਇਹ ਫਗਵਾੜਾ ਉਹਨਾਂ ਵਿੱਚੋਂ ਫਗਵਾੜਾ ਹਲਕਾ ਜਿਹੜਾ ਖਾਸ ਕਰਕੇ ਇਹ ਜਿਹੜਾ ਹੈ ਬਹੁਤ ਸੰਮਤੀ ਨਾਲ ਸਾਡੇ, ਮੈਂ ਸਮਝਦਾ ਕਿ ਇਹਨਾਂ ਨੇ ਮੈਨੂੰ ਪਿਆਰ ਸਤਿਕਾਰ ਦਿੱਤਾ।